ਕਹਿੰਦੇ ਝੱਗਾ ਚੱਕੀਏ ਨਾ, ਢਿੱਡ ਆਪਣਾ ਹੀ ਨੰਗਾ ਹੁੰਦਾ। ਤੁਹਾਡੇ ਨਾਲ ਅੱਜ ਤੱਕ ਜਿੰਨੀਆਂ ਵੀ ਗੱਲਾਂ ਹੋਈਆਂ, ਅੱਜ ਤੱਕ ਵੀ ਕੋਈ ਵੀ ਗੱਲ ਬਾਹਰ ਨਹੀਂ ਗਈ। ਭੈਣ ਸਾਡੀ ਨੇ ਨਾ ਭੱਜ ਕੇ ਵਿਆਹ ਜਿਹਾ ਕਰਾ ਲਿਆ ਸੀਗਾ।
ਓ ਜਾ, ਵੱਡੀ ਐ ਜਜ਼ਬਾਤਾਂ ਵਾਲੀ। ਮੈਨੂੰ ਤਾਂ ਲੱਗਦਾ ਮੈਂ ਤੇਰਾ ਗਲਾ ਹੀ ਘੋਟ ਦੇਵਾਂ, ਧੋਖੇਬਾਜ਼।
ਮੰਮੀ, ਮੈਨੂੰ ਉਸ ਕੁੜੀ ਬਾਰੇ ਇੱਕ ਅਜਿਹਾ ਸੱਚ ਪਤਾ ਲੱਗਿਆ ਜਿਹੜਾ ਮੈਂ ਉਹਦੇ ਮੂੰਹੋਂ ਸੁਣਨਾ ਚਾਹੁੰਦਾ, ਤੇ ਜੇ ਉਹ ਗੱਲ ਸੱਚ ਨਿਕਲੀ ਤੇ ਉਹੀ ਇਸ ਘਰ ਦੀ ਨੂੰਹ ਬਣੂਗੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੀਦੀ, ਕਿੱਦਾਂ, ਠੀਕ ਹੋ ਤੁਸੀਂ?
ਤੁਸੀਂ ਸਵਰਨ ਦੀ ਭੈਣ ਜੈਸਮੀਨ ਹੋ ਨਾ? ਸਾਡੇ ਤੱਕ ਤੈਨੂੰ ਅੱਜ ਕੀ ਕੰਮ ਪੈ ਗਿਆ?
ਵੈਸੇ ਦੀਦੀ, ਕਿਰਨ ਨੂੰ ਤੇ ਉਹਦੀਆਂ ਧੀਆਂ ਨੂੰ ਮਿਲਣ ਤੇ ਮਨ ਕਰ ਪਿਆ ਸੀਗਾ। ਜੇ ਤੁਸੀਂ ਕਹਿੰਦੇ ਹੋ ਤੇ ਮੈਂ ਮਿਲ ਲਵਾਂ ਉਹਨਾਂ ਨੂੰ। ਜੇ ਤੁਹਾਨੂੰ ਕੋਈ ਇਤਰਾਜ਼ ਹੈ ਤੇ ਕੋਈ ਨਾ, ਮੈਂ ਇੱਥੋਂ ਹੀ ਮੁੜ ਜੰਨੀ ਆ।
ਮੰਮੀ, ਦੇਖੋ ਜੀ, ਸਾਡੇ ਘਰ ਦੇ ਵਿੱਚ ਵੱਡੇ ਹੈਗੇ ਆ ਮੇਰੇ ਸੱਸ, ਉਹਨਾਂ ਨੂੰ ਪੁੱਛ ਲਿਓ। ਜੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤਾਂ ਮਿਲ ਲਿਓ।
ਜੈਸਮੀਨ, ਤੂੰ ਅੱਜ ਤੂੰ ਕਿੱਦਾਂ ਆ ਗਈ ਸਾਡੇ ਘਰ ਕੁੜੇ?
ਮੰਮੀ, ਕਿਰਨ ਤੇ ਨਾ ਉਹਦੀਆਂ ਕੁੜੀਆਂ ਨੂੰ ਮਿਲਣ ਲਈ ਕਹਿੰਦੇ ਨੇ।
ਕੋਈ ਗੱਲ ਨਹੀਂ, ਆ ਲੈਣ ਦੇ, ਆ ਜਾਓ। ਕਿਰਨ ਨੇ ਨਾ ਤੈਨੂੰ ਜੈਸਮੀਨ ਮਿਲਣਾ ਨਹੀਂ। ਉਹ ਨਾ ਅੱਜ ਕੱਲ ਆਪਣੇ ਭਰਾਵਾਂ ਦਾ ਪ੍ਰਾਪਰਟੀ ਵਾਲਾ ਨਾ ਆਫਿਸ ਸਾਂਭਦੀ ਪਈ ਏ ਤੇ ਉਹ ਹੁਣ ਅੱਜ ਕੱਲ ਕੰਮ 'ਚ ਬੜਾ ਬੀਜੀ ਏ।
ਚਲੋ ਵਧੀਆ ਗੱਲ ਹੈ ਆਂਟੀ ਜੀ, ਉਹਨੇ ਆਪਣੇ ਆਪ ਨੂੰ ਕੰਮ 'ਚ ਬਿਜ਼ੀ ਰੱਖ ਲਿੱਤਾ। ਮੈਨੂੰ ਨਾ ਇੱਕ ਗੱਲ ਨਹੀਂ ਸਮਝ ਆਉਂਦੀ ਪਈ, ਉਹਨੂੰ ਮੈਂ ਫੋਨ ਮੈਸੇਜ ਇੰਨੇ ਕੀਤੇ ਹੈ ਪਰ ਉਹ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੰਦੀ ਪਈ, ਨਾ ਹੀ ਮੇਰਾ ਫੋਨ ਚੱਕਦੀ ਪਈ ਹੈ।
ਉਹਨੂੰ ਨਾ ਮੈਂ ਹੀ ਮਨਾ ਕੀਤਾ ਸੀ ਵੀ ਜੈਸਮੀਨ ਦੇ ਨਾ ਤਾਂ ਫੋਨ ਚੱਕਣੇ ਨੇ, ਨਾ ਉਹਦੇ ਮੈਸੇਜ ਦੇਖਣੇ ਨੇ। ਉਹਦਾ ਕੋਈ ਕਸੂਰ ਨਹੀਂ।
ਦੀਦੀ, ਇਹ ਮੈਂ ਬੱਚਿਆਂ ਵਾਸਤੇ ਲੈ ਕੇ ਆਈ ਸੀ। ਆਂਟੀ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਕਿਰਨ ਦਾ ਸਭ ਕੁਝ ਅੱਗੇ ਹੋ ਕੇ ਮੈਂ ਕਰਵਾਇਆ, ਉਹਨੂੰ ਹਿੱਸਾ ਦਵਾਇਆ, ਡਿਵੋਰਸ ਦੇ ਪੇਪਰ ਤਿਆਰ ਕਰਵਾਏ, ਤੇ ਤੁਸੀਂ ਮੇਰੇ ਨਾਲ ਹੀ ਗੱਲ ਕਰਨ ਨੂੰ ਉਹਨੂੰ ਮਨਾ ਕਰਤਾ।
ਦੇਖ ਜੈਸਮੀਨ, ਗੱਲ ਨਾ ਸਮਝਣ ਵਾਲੀ ਆ, ਗੁੱਸਾ ਕਰਨ ਵਾਲੀ ਨਹੀਂ ਹੈਗੀ। ਅਸੀਂ ਉਹਨੂੰ ਤਾਂ ਮਨਾ ਕਰਿਆ ਸੀ ਤੇਰੇ ਨਾਲ ਗੱਲ ਕਰਨ ਤੋਂ ਕਿ ਉਹ ਪਹਿਲਾਂ ਸਾਰਾ ਕੁਝ ਉਧਰਲਾ ਭੁੱਲ ਜੇ। ਦੇਖ, ਜੇ ਤੇਰੇ ਨਾਲ ਗੱਲ ਕਰੂਗੀ, ਕਾਮਨ ਸੈਂਸ ਆ, ਸਵਰਨ ਦਾ ਮੁੱਦਾ ਛਿੜੂਗਾ। ਸਵਰਨ ਹੀ ਤਾਂ ਅਸੀਂ ਉਹਨੂੰ ਭੁਲਾਉਣਾ ਚਾਹੁੰਦੇ ਆ।
ਦੇਖ ਜੈਸਮੀਨ, ਜਦੋਂ ਸਾਡੀ ਕੁੜੀ ਦਾ ਉੱਥੋਂ ਤਲਾਕ ਵੀ ਹੋ ਗਿਆ ਤੇ ਉੱਥੋਂ ਕਿਨਾਰਾ ਵੀ ਉਹਨੇ ਕਰ ਲਿਆ, ਫਿਰ ਉਸ ਘਰ ਦੇ ਕਿਸੇ ਵੀ ਮੈਂਬਰ ਨਾਲ ਉਹ ਕਿਉਂ ਗੱਲ ਕਰੇ?
ਦੇਖੋ ਆਂਟੀ ਜੀ, ਜਿਸ ਦਿਨ ਕਿਰਨ ਦਾ ਤਲਾਕ ਹੋਇਆ ਸੀ ਨਾ, ਤੇ ਮੈਂ ਉਸੇ ਦਿਨ ਹੀ ਉਹਨੂੰ ਕਹਿ ਦਿੱਤਾ ਸੀ, ਤੇਰਾ ਭਾਵੇਂ ਇਸ ਪਰਿਵਾਰ ਨਾਲ ਰਿਸ਼ਤਾ ਟੁੱਟਦਾ ਪਿਆ ਵਾ, ਪਰ ਮੇਰੇ ਨਾਲ ਰਿਸ਼ਤਾ ਹਮੇਸ਼ਾ ਰਹੇਗਾ। ਮੈਂ ਤੇਰੀ ਨਨਾਣ ਤੇ ਤੇਰੇ ਬੱਚਿਆਂ ਦੀ ਭੂਆ ਹਮੇਸ਼ਾ ਰਵਾਂਗੀ।
ਪਰ ਫੇਰ ਵੀ ਕੁੜੀਏ, ਸਾਡੀ ਕੁੜੀ ਦਾ ਜਦੋਂ ਉਸ ਪਰਿਵਾਰ ਦੇ ਨਾਲ ਰਿਸ਼ਤਾ ਪੂਰਾ ਖਤਮ ਹੋਏਗਾ ਨਾ, ਤਾਂ ਹੀ ਅਸੀਂ ਕੁੜੀ ਨੂੰ ਕਿਤੇ ਅੱਗੇ ਤੋਰਨ ਦਾ ਇੰਤਜ਼ਾਮ ਕਰਾਂਗੇ।
ਹਾਂਜੀ ਆਂਟੀ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਤਾਂ ਆਪ ਚਾਹੁੰਦੀ ਹਾਂ ਕਿ ਕਿਰਨ ਅੱਗੇ ਵਧੇ। ਉਸੇ ਚੱਕਰ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ। ਮੇਰੇ ਕੋਲ ਨਾ ਕਿਰਨ ਵਾਸਤੇ ਇੱਕ ਰਿਸ਼ਤਾ ਸੀਗਾ। ਤੁਹਾਡੇ ਦੋਨਾਂ ਦਾ ਨਾ ਹੈਰਾਨ ਹੋਣਾ ਬਣਦਾ ਹੈ। ਤੁਸੀਂ ਦੋਨੋਂ ਇਹੀ ਸੋਚਦੇ ਹੋਵੋਗੇ, ਇਹਨੇ ਹੀ ਤਲਾਕ ਕਰਵਾਇਆ ਤੇ ਇਹੀ ਰਿਸ਼ਤਾ ਲੈ ਕੇ ਆਈ ਹੈ। ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ, ਕੋਈ ਕੋਈ ਨਾ ਆਪਣੀ ਜਨਾਨੀ ਨੂੰ ਸਾਂਭ ਕੇ ਵੀ ਰੱਖਦੇ ਨੇ, ਤੇ ਮੇਰੇ ਕੋਲ ਨਾ ਇੱਦਾਂ ਦਾ ਹੀ ਰਿਸ਼ਤਾ ਹੈ।
ਠੀਕ ਆ, ਅਸੀਂ ਤੁਹਾਡੀ ਗੱਲ ਸਮਝਦੇ ਆਂ, ਤੁਸੀਂ ਸਾਡੀ ਕੁੜੀ ਦਾ ਭਲਾ ਚਾਹੁੰਦੇ ਪਏ ਹੋ, ਪਰ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਲੋਕਾਂ ਨੇ ਕਹਿਣਾ ਪਹਿਲੇ ਸਹੁਰੇ ਇਹਨਾਂ ਦੀ ਕੁੜੀ ਦਾ ਦੁਬਾਰਾ ਰਿਸ਼ਤਾ ਕਰਾਉਂਦੇ ਫਿਰਦੇ ਆ। ਤੁਸੀਂ ਬਾਹਰਲਿਆਂ ਦਾ ਤਾਂ ਛੱਡੋ, ਪਹਿਲਾਂ ਕੁੜੀ ਦੇ ਭਰਾਵਾਂ ਨੇ ਨਹੀਂ ਮੰਨਣਾ, ਉਹਨਾਂ ਦੇ ਦਿਲ ਦੇ ਵਿੱਚੋਂ ਨਾ ਤੁਹਾਡਾ ਸਾਰਾ ਪਰਿਵਾਰ ਉਤਰ ਗਿਆ।
ਦੀਦੀ, ਕੁੜੀ ਦੇ ਭਰਾਵਾਂ ਨੂੰ ਸਮਝਾਉਣ ਦੀ ਨਾ ਜ਼ਿੰਮੇਵਾਰੀ ਆਂਟੀ ਜੀ ਤੁਹਾਡੀ। ਮੈਂ ਕਹਿੰਦੀ ਰਿਸ਼ਤਾ ਵਧੀਆ, ਉੱਥੇ ਕਿਰਨ ਦੀ ਬੁੱਕਤ ਪਏਗੀ।
ਜ਼ਰੂਰੀ ਨਹੀਂ ਕੁੜੀਏ, ਜਿਹੜਾ ਰਿਸ਼ਤਾ ਤੂੰ ਲੈ ਕੇ ਆਈ ਏ, ਸਾਡੀ ਕੁੜੀ ਦੀ ਉੱਥੇ ਹੀ ਬੁੱਕਤ ਪੈਣੀ ਏ। ਰਿਸ਼ਤੇ ਹੋਰ ਵੀ ਬਥੇਰੇ ਨੇ।
ਆਂਟੀ ਜੀ, ਮੈਂ ਮੰਨਦੀ ਹਾਂ ਕਿ ਕਿਰਨ ਵਾਸਤੇ 10 ਰਿਸ਼ਤੇ ਆਉਣਗੇ, ਪਰ 10 ਰਿਸ਼ਤਿਆਂ 'ਚੋਂ ਨਾ 9 ਰਿਸ਼ਤੇ ਹੀ ਕਿਰਨ ਨੂੰ ਸਾਂਭਣਗੇ ਤੇ ਕੋਈ ਇੱਕ ਵਿਰਲਾ ਰਿਸ਼ਤਾ ਹੋਏਗਾ ਜੋ ਕਿਰਨ ਦੀਆਂ ਧੀਆਂ ਨੂੰ ਸਾਂਭੇਗਾ। ਆਂਟੀ ਜੀ, ਤੁਸੀਂ ਦੁਨੀਆ ਦੇ ਰੰਗਾਂ ਤੋਂ ਨਾ ਅਣਜਾਣ ਨਹੀਂ ਹੈਗੇ। ਅਕਸਰ ਦੂਜੇ ਵਿਆਹ ਤੋਂ ਬਾਅਦ ਨਾ ਬੱਚਿਆਂ 'ਚ ਫਰਕ ਹੋਣ ਲੱਗ ਪੈਂਦਾ।
ਚਲ ਤੁਹਾਡੀ ਗੱਲ ਠੀਕ ਆ ਕਿ ਕਿਰਨ ਨੂੰ ਜਿਹੜਾ ਰਿਸ਼ਤਾ ਸਾਂਭੇਗਾ ਉਹਦੀ ਕੁੜੀਆਂ ਨੂੰ ਨਹੀਂ ਸਾਂਭੇਗਾ। ਤੁਸੀਂ ਇੰਨੇ ਯਕੀਨ ਨਾਲ ਕਿੱਦਾਂ ਕਹਿ ਸਕਦੇ ਹੋ ਕਿ ਜਿਹੜਾ ਰਿਸ਼ਤਾ ਤੁਸੀਂ ਲੈ ਕੇ ਆਏ ਹੋ ਉਹ ਕਿਰਨ ਤੇ ਉਹਦੀਆਂ ਧੀਆਂ ਨੂੰ ਸਾਂਭੇਗਾ?
ਦੀਦੀ, ਅਕਸਰ ਉਹਨਾਂ ਘਰਾਂ 'ਚ ਨਾ ਨੂੰਹਾਂ ਦੀ ਬੜੀ ਇੱਜ਼ਤ ਹੁੰਦੀ ਹੈ ਜਿਨ੍ਹਾਂ ਨੇ ਪਹਿਲੇ ਹੀ ਆਪਣੀਆਂ ਨੂੰਹਾਂ ਕੋਲੋਂ ਸੱਟਾਂ ਖਾਧੀਆਂ ਹੋਣ। ਮੇਰੀ ਨਾ ਮਾਸੀ ਸੱਸ ਦਾ ਮੁੰਡਾ ਵੈ, ਕੁੜੀ ਨੇ ਨਾ ਉਹਦੇ ਨਾਲ ਵਿਆਹ ਕਰਵਾ ਲਿਆ ਸੀ। ਵਿਆਹ ਕਰਾ ਕੇ ਬਾਹਰ ਚਲ ਗਈ, ਨਾ ਤਾਂ ਹੁਣ ਉਹਦੇ ਫੋਨ ਚੱਕਦੀ ਹੈ ਤੇ ਨਾ ਹੀ ਫੋਨ ਕਰਦੀ ਪਈ ਹੈ। ਕਿਰਨ ਵੀ ਦੀਦੀ ਆਪਣੇ ਦੁੱਖ ਚੋਂ ਨਿਕਲ ਗਈ ਹੈ ਤੇ ਮੇਰੀ ਮਾਸੀ ਸੱਸ ਦਾ ਮੁੰਡਾ ਵੀ ਨਾ ਆਪਣਾ ਦੁੱਖ ਭੁਲਾ ਗਿਆ। ਇਹਨਾਂ ਨੇ ਨਾ ਇੱਕ ਇੱਕ ਵਾਰੀ ਆਪਣੀ ਜ਼ਿੰਦਗੀ 'ਚ ਧੋਖਾ ਖਾ ਲਿੱਤਾ ਹੋਇਆ ਵੈ। ਜੇ ਇਹਨਾਂ ਦੋਨਾਂ ਦਾ ਵਿਆਹ ਕਰ ਦਿੰਦੇ ਆ ਨਾ, ਮੈਨੂੰ ਨਹੀਂ ਲੱਗਦਾ ਕਿ ਇਹ ਆਪਸ ਇੱਕ ਦੂਜੇ ਨੂੰ ਧੋਖਾ ਦੇਣਗੇ।
ਕੀ ਗਰੰਟੀ ਆ ਕਿ ਉਹ ਕਿਰਨ ਦੇ ਨਾਲ ਨਾਲ ਉਹਦੀਆਂ ਧੀਆਂ ਨੂੰ ਵੀ ਸਾਂਭ ਲੇਗਾ? ਸਾਨੂੰ ਨਾ ਉਹਦੀ ਕੁੜੀਆਂ ਦਾ ਜ਼ਿਆਦਾ ਮੋਹ ਆਉਂਦਾ।
ਦੇਖ ਜੈਸਮੀਨ, ਪਹਿਲੇ ਪਿਓ ਨੇ ਨਾ ਕੁੜੀਆਂ ਦੀ ਕਦਰ ਨਹੀਂ ਕੀਤੀ ਤੇ ਅਗਲੇ ਪਿਓ ਨੇ ਵੀ ਨਾ ਕੁੜੀਆਂ ਦੀ ਕਦਰ ਮੈਨੂੰ ਲੱਗਦਾ ਨਹੀਂ ਕਰਨੀ, ਤੇ ਅਸੀਂ ਕਹਿੰਦੇ ਹਾਂ ਵੀ ਸਾਡੀ ਕੁੜੀ ਫੇਰ ਸਦਮੇ 'ਚ ਜਾਵੇ, ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ।
ਦੇਖੋ ਦੀਦੀ, ਤੁਸੀਂ ਗੱਲ ਕਰਦੇ ਪਏ ਹੋ ਗਰੰਟੀ ਦੀ। ਅੱਜ ਦੇ ਟਾਈਮ ਤੇ ਤੇ ਇਨਸਾਨ ਦੀ ਕੋਈ ਗਰੰਟੀ ਨਹੀਂ ਹੈਗੀ। ਅਸੀਂ ਤਿੰਨੋਂ ਇੱਥੇ ਬੈਠੇ ਹੋਏ ਹਾਂ, ਕੀ ਪਤਾ ਕਿਸੇ ਟਾਈਮ ਕੀ ਹੋ ਜਾਵੇ। ਆਂਟੀ ਜੀ, ਤੁਸੀਂ ਗੱਲ ਕਰਦੇ ਪਏ ਹੋ ਦੂਜੇ ਪਿਓ ਦੀ। ਜਿਹੜਾ ਤੁਸੀਂ ਰਿਸ਼ਤਾ ਲੱਭੋਗੇ, ਇਸ ਗੱਲ ਦੀ ਕੀ ਸ਼ੋਰਟੀ ਹੈ ਕਿ ਉਹ ਕਿਰਨ ਦੇ ਨਾਲ ਨਾਲ ਉਹਦੀਆਂ ਧੀਆਂ ਨੂੰ ਵੀ ਸਾਂਭ ਲਏਗਾ?
ਪਰ ਮੈਂ ਇਸ ਗੱਲ ਦੀ ਸ਼ਿਓਰਟੀ ਦਿੰਦੀ ਹਾਂ ਕਿ ਜਿਹੜਾ ਰਿਸ਼ਤਾ ਮੈਂ ਲੈ ਕੇ ਆਈ ਹਾਂ ਨਾ, ਉਹ ਕਿਰਨ ਤੇ ਉਹਦੀਆਂ ਧੀਆਂ ਨੂੰ ਸਾਂਭੇਗਾ, ਕਿਉਂਕਿ ਜਿਹੜਾ ਇਨਸਾਨ ਆਂਟੀ ਇੱਕ ਵਾਰੀ ਟੁੱਟਿਆ ਹੋਵੇ ਨਾ, ਉਹਨੂੰ ਜੀਣ ਵਾਸਤੇ ਸਹਾਰਾ ਚਾਹੀਦਾ ਹੁੰਦਾ। ਪਤਾ ਨਹੀਂ ਕਿਉਂ ਮੈਨੂੰ ਇੱਦਾਂ ਲੱਗਦਾ ਵੈ ਕਿ ਮੇਰੀ ਮਾਸੀ ਦੇ ਮੁੰਡੇ ਦਾ ਨਾ ਜੀਣ ਦਾ ਸਹਾਰਾ ਕਿਰਨ ਤੇ ਉਹਦੀਆਂ ਧੀਆਂ ਹੀ ਨੇ। ਮੈਂ ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦੀ ਪਈ। ਮੈਂ ਕਹਿੰਦੀ ਹਾਂ ਕਿ ਤੁਸੀਂ ਜਾ ਕੇ ਮੁੰਡੇ ਨੂੰ ਮਿਲੋ, ਉਹਦਾ ਘਰ-ਬਾਰ ਦੇਖੋ। ਇੱਕ ਭੈਣ ਹੈ ਤੇ ਇੱਕ ਮਾਂ ਹੈ, ਪਿਓ ਹੈ ਨੀਗਾ। ਤੇ ਜੇ ਤੁਹਾਨੂੰ ਰਿਸ਼ਤਾ ਜੱਚਦਾ ਵੈ ਤਾਂ ਗੱਲ ਅੱਗੇ ਤੋਰੋ।
ਭੈਣ ਉਹਦੀ ਕੁਵਾਰੀ ਆ ਜਾਂ ਵਿਆਹੀ ਹੋਈ ਆ? ਹਰ ਇੱਕ ਭੈਣ ਨਾ ਆਪਦੇ ਭਰਾ ਦਾ ਘਰ ਵਸਦਾ ਦੇਖ ਨਹੀਂ ਸਕਦੀ।
ਭੈਣ ਨਾ ਉਹਦੀ ਕੁਵਾਰੀ ਹੈ, ਪਰ ਉਹ ਭੈਣ ਨਾ ਆਪਣੇ ਭਰਾ ਦਾ ਘਰ ਵਸਦਾ ਵੇਖੇਗੀ, ਕਿਉਂਕਿ ਉਹਨੇ ਆਪਣੇ ਭਰਾ ਨੂੰ ਨਾ ਪੂਰੀ ਤਰ੍ਹਾਂ ਟੁੱਟਦੇ ਵੇਖਿਆ ਤੇ ਕਮਰੇ 'ਚ ਵੜ ਵੜ ਕੇ ਰੋਂਦੇ ਵੇਖਿਆ।
ਚਲੋ ਕੋਈ ਗੱਲ ਨਹੀਂ, ਕੁੜੀ ਦੇ ਭਰਾਵਾਂ ਨੂੰ ਆ ਜਾਣ ਦਿਓ, ਉਹਨਾਂ ਨਾਲ ਬੈਠ ਕੇ ਨਾ ਰਾਏ ਸਲਾਹ ਕਰ ਦਿਆਂਗੇ, ਫੇਰ ਅੱਗੇ ਗੱਲ ਤੋਰਾਂਗੇ। ਇਸ ਟਾਈਮ ਅਸੀਂ ਤੁਹਾਡੇ ਨਾਲ ਕੋਈ ਵਾਅਦਾ ਨਹੀਂ ਕਰ ਸਕਦੇ।
ਨਾ ਤੇਰੇ ਕਿੱਦਾਂ ਦਿਮਾਗ 'ਚ ਆਇਆ ਵੀ ਤੂੰ ਕਿਰਨ ਦਾ ਰਿਸ਼ਤਾ ਕਰਾਉਣ ਲੱਗੀ?
ਆਂਟੀ ਜੀ, ਭਰਾ ਭਾਵੇਂ ਲੱਖ ਮਾੜਾ ਹੋਵੇ, ਹੁੰਦਾ ਤਾਂ ਭਰਾ ਹੀ ਹੈ ਨਾ। ਮੈਂ ਨਹੀਂ ਚਾਹੁੰਦੀ ਕਿ ਮੇਰੇ ਭਰਾ ਦੇ ਮਾੜੇ ਕਰਮ ਦੀ ਸਜ਼ਾ ਉਹਦੀਆਂ ਧੀਆਂ ਨੂੰ ਮਿਲੇ। ਮੈਨੂੰ ਇੰਨਾ ਪਤਾ ਹੈ ਕਿ ਜਿਹੜਾ ਮੈਂ ਕਿਰਨ ਵਾਸਤੇ ਰਿਸ਼ਤਾ ਲੈ ਕੇ ਆਈ ਹਾਂ ਨਾ, ਕਿਰਨ ਤੇ ਉਹਦੀਆਂ ਧੀਆਂ ਨੂੰ ਉੱਥੇ ਪੂਜਿਆ ਜਾਏਗਾ। ਨਾਲੇ ਸ਼ੁਰੂ ਤੋਂ ਹੀ ਆਂਟੀ ਜੀ ਮੇਰੀ ਕਿਰਨ ਨਾਲ ਬੜੀ ਅਟੈਚਮੈਂਟ ਹੈ, ਮੈਂ ਉਹਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦੀ ਹਾਂ।
ਦੇਖ, ਸਾਨੂੰ ਪਤਾ ਅਸੀਂ ਕੁੜੀ ਨੂੰ ਕਿੰਨੇ ਮਾੜੇ ਹਾਲਾਤਾਂ ਚੋਂ ਲੈ ਕੇ ਆਏ ਆ। ਜੈਸਮੀਨ, ਤੇਰੇ ਅੱਗੇ ਨਾ ਹੱਥ ਜੋੜਦੇ ਆ, ਸਾਡੀ ਕੁੜੀ ਨੂੰ ਨਾ ਖੂਹ 'ਚ ਧੱਕਾ ਨਾ ਦਈਂ ਜਿੱਥੋਂ ਅਸੀਂ ਉਹਨੂੰ ਕੱਢ ਵੀ ਨਾ ਸਕੀਏ।
ਪਰਮਾਤਮਾ ਤਾਂ ਦੀਦੀ ਸਭ ਕੁਝ ਦੇਖਦਾ ਨਾ, ਮਾੜੇ ਕਰਮਾਂ ਦੀ ਸਜ਼ਾ ਸਾਨੂੰ ਇਸੇ ਜਨਮ 'ਚ ਮਿਲਦੀ ਹੈ। ਜੇ ਮੈਂ ਤੁਹਾਡੀ ਧੀ ਨਾਲ ਮਾੜਾ ਕਰਾਂਗੀ, ਬੱਚੇ ਮੇਰੇ ਵੀ ਹੈਗੇ ਨੇ।
ਕੋਈ ਗੱਲ ਨਹੀਂ ਜੈਸਮੀਨ, ਸ਼ਾਮੀ ਨਾ ਕਿਰਨ ਘਰ ਆਏਗੀ ਤੇ ਉਹਦੇ ਭਰਾ ਆਣਗੇ, ਫਿਰ ਉਹਨਾਂ ਨਾਲ ਅਸੀਂ ਬੈਠ ਕੇ ਰਾਏ ਸਲਾਹ ਕਰਕੇ ਤੈਨੂੰ ਦੱਸ ਦਾਂਗੇ।
ਆਂਟੀ ਜੀ, ਚਲੋ ਕਿਰਨ ਨਹੀਂ ਹੈਗੀ, ਉਹਦੀ ਧੀਆਂ ਨਾਲ ਤਾਂ ਮਿਲਾ ਦਿਓ ਮੈਨੂੰ।
ਜਾ ਹਰਦੀਪ, ਕੁੜੀਆਂ ਉੱਪਰ ਹੋਣੀਆਂ ਨੇ, ਮਿਲਾ ਦੇ।
ਹਾਂਜੀ ਪਵਨ ਜੀ, ਕੀ ਗੱਲ? ਰਾਤੀ ਤਾਂ ਤੂੰ ਕਹਿ ਕੇ ਮੈਨੂੰ ਸੁੱਤਾ ਸੀ ਕਿ ਉੱਧਰ ਦਾ ਜਾ ਕੇ ਆਫਿਸ ਖੋਲ੍ਹ ਲਈ ਤੇ ਪੀਸੀ ਦਾ ਥੋੜ੍ਹਾ ਜਿਹਾ ਕੰਮ ਸਾਂਭ ਲਈ, ਆਪਾਂ ਫੋਨ ਨਹੀਂ ਚੱਕ ਰਹੇ।
ਮੈਂ ਗੱਡੀ ਚਲਾ ਰਿਹਾ ਤੇ ਫੋਨ ਸਾਇਲੈਂਟ ਤੇ ਸੀਗਾ, ਪਤਾ ਨਹੀਂ ਲੱਗਾ।
ਇੱਕ ਨਾ ਮੈਨੂੰ ਪੀਸੀ ਦਾ ਨਾ ਪਾਸਵਰਡ ਦੱਸ ਦੇ ਤੇ ਨਾਲੇ ਇਹ ਦੱਸ ਕਿਹੜੀ ਫਾਈਲ ਕਿਹੜੇ ਫੋਲਡਰ 'ਚ ਕਿਹੜੀ ਡਰਾਈਵ 'ਚ ਪਈ ਹੈ, ਉਹ ਨਾ WhatsApp ਕਰ ਦੇ।
ਅੱਛਾ, ਮੈਂ ਕਰਦਾ 2-4 ਮਿੰਟ ਰੁਕ।
ਓਕੇ। ਆਪ ਨਾ ਦੋਨਾਂ ਭਰਾਵਾਂ ਨੇ ਆਪਣਾ ਆਫਿਸ ਨਾ ਬਹੁਤ ਸੋਹਣਾ ਬਣਾਇਆ ਤੇ ਮੈਨੂੰ ਆਫਿਸ ਇੱਦਾਂ ਦਾ ਦਿੱਤਾ ਹੋਇਆ। ਕੋਈ ਗੱਲ ਨਹੀਂ, ਆਉਣ ਦੇ ਵੀਰੇ ਨੂੰ ਗੱਲ, ਮੈਂ ਵੀ ਕਹਿੰਦੀ ਹਾਂ ਮੇਰਾ ਵੀ ਆਫਿਸ ਤਿਆਰ ਕਰਕੇ ਦਿਓ।
ਸਤਿ ਸ਼੍ਰੀ ਅਕਾਲ ਕਿਰਨ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਤੁਸੀਂ ਇੱਧਰ ਦੇ ਆਫਿਸ 'ਚ? ਤੁਹਾਨੂੰ ਕਿੱਦਾਂ ਪਤਾ ਕਿ ਮੈਂ ਇੱਧਰ ਹਾਂ?
ਕਾਮਨ ਸੈਂਸ ਆ। ਮੈਂ ਪਹਿਲਾਂ ਉਧਰਲੇ ਆਫਿਸ ਗਿਆ, ਆਫਿਸ ਦਾ ਸ਼ਟਰ ਬੰਦ ਸੀ। ਮੈਂ ਇੱਧਰੋਂ ਲੰਘਦਾ ਪਿਆ ਸੀ, ਆਫਿਸ ਖੁੱਲ੍ਹਾ ਸੀ, ਮੈਂ ਕਿਹਾ ਇੱਧਰ ਹੀ ਹੋਣੇ ਆ।
ਜੇ ਇਹ ਵੀ ਆਫਿਸ ਦਾ ਸ਼ਟਰ ਬੰਦ ਹੁੰਦਾ, ਤੁਸੀਂ ਫੇਰ ਕੀ ਕਰਦੇ?
ਫਿਰ ਮੈਂ ਰੱਬ ਦਾ ਭਾਣਾ ਮੰਨ ਕੇ ਪਟਵਾਰਖਾਨੇ ਚਲ ਜਾਣਾ ਸੀ। ਹੋਰ ਗਰੀਬਾਂ ਨੇ ਕੀ ਕਰਨਾ? ਇੱਕ ਗੱਲ ਕਹਾਂ, ਤੁਹਾਡੀ ਸਮਾਈਲ ਬਹੁਤ ਪਿਆਰੀ ਹੈ, ਹੱਸਦੇ ਰਿਹਾ ਕਰੋ, ਸੋਹਣੇ ਲੱਗਦੇ ਹੋ। ਜ਼ਿੰਦਗੀ 'ਚ ਉਤਾਰ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਆ।
ਮੇਰੀ ਜ਼ਿੰਦਗੀ ਬਾਰੇ ਤਾਂ ਤੁਹਾਨੂੰ ਕੁਝ ਨਹੀਂ ਪਤਾ, ਫਿਰ ਤੁਹਾਨੂੰ ਕਿੱਦਾਂ ਪਤਾ ਕਿ ਮੇਰੀ ਜ਼ਿੰਦਗੀ 'ਚ ਕਿੰਨੇ ਉਤਰਾਅ ਚੜ੍ਹਾਅ ਆਏ ਨੇ?
ਬੜਾ ਕੁਝ ਪਤਾ ਲੱਗਿਆ ਤੁਹਾਡੀ ਲਾਈਫ ਬਾਰੇ। ਮੈਂ ਉਸ ਚੀਜ਼ ਨੂੰ ਫੀਲ ਕੀਤਾ ਤੇ ਸਮਝਿਆ ਤੁਸੀਂ ਬੜੇ ਦੁੱਖਾਂ 'ਚੋਂ ਲੰਘੇ ਹੋਏ ਹੋ।
ਚਲੋ, ਮੇਰੀ ਲਾਈਫ ਬਾਰੇ ਤੁਹਾਨੂੰ ਪਤਾ ਚੱਲ ਗਿਆ, ਮੈਨੂੰ ਇਹ ਵੀ ਦੱਸ ਦਿਓ, ਮੇਰੀ ਲਾਈਫ ਬਾਰੇ ਤੁਹਾਨੂੰ ਕਿੰਨੇ ਦੱਸਿਆ? ਥੋੜ੍ਹਾ ਜਿਹਾ ਚਾਨਣਾ ਵਾ ਪਾ ਦਿਓ।
ਕੱਲ੍ਹ ਮੈਂ ਆਫਿਸ ਆਇਆ ਸੀ ਸੰਧੂ ਜੀ ਨਾਲ, ਤੇ ਜਿਹੜੇ ਤੁਸੀਂ ਪਲਾਟ ਸਸਤੇ 'ਚ ਵੇਚਤੇ ਆ, ਉਹਦਾ ਗੁੱਸਾ ਕਰਨ ਆਏ ਸੀ ਸੰਧੂ ਜੀ, ਜਿਹੜੇ ਪਲਾਟ ਤੁਸੀਂ ਸਸਤੇ 'ਚ ਵੇਚਤੇ। ਤੇ ਮੈਨੂੰ ਉਹ ਚੀਜ਼ ਜਾਣ ਕੇ ਬੜੀ ਖੁਸ਼ੀ ਹੋਈ ਕਿ ਤੁਹਾਡੀ ਇਹ ਸੋਚ ਆ ਕਿ ਹਰੇਕ ਦਾ ਆਪਣਾ ਘਰ ਹੋਵੇ। ਤੇ ਗੱਲਾਂ ਗੱਲਾਂ 'ਚ ਜਿਹੜੇ ਤੁਹਾਡੇ ਬ੍ਰਦਰ ਹੈਗੇ ਪਵਨ, ਉਹਨਾਂ ਨੇ ਦੱਸਿਆ ਕਿ ਕਿਵੇਂ ਤੁਹਾਡਾ ਵਿਆਹ ਹੋਇਆ ਸੀ ਤੇ ਕਿਵੇਂ ਤੁਹਾਡੀ ਕੁੜੀਆਂ ਹੋਣ ਕਰਕੇ ਤੁਹਾਡੇ ਸਹੁਰੇ ਨੇ ਤੁਹਾਨੂੰ ਘਰੋਂ ਕੱਢਤਾ।
ਚਲੋ, ਜੋ ਹੋਣਾ ਸੀ ਹੋ ਗਿਆ ਨਾ, ਮੈਂ ਹੁਣ ਉਹ ਗੱਲਾਂ ਸੋਚਣਾ ਚਾਹੁੰਦੀ ਹਾਂ। ਉੱਤੋਂ ਸਵੇਰ ਸਵੇਰ ਦਾ ਟਾਈਮ ਹੈ, ਮੈਂ ਨਾ ਆਪਣਾ ਮੂਡ ਨਹੀਂ ਖਰਾਬ ਕਰਨਾ ਚਾਹੁੰਦੀ।
ਮੈਂ ਵੀ ਨਹੀਂ ਚਾਹੁੰਦਾ ਤੁਹਾਡਾ ਮੂਡ ਅਪਸੈਟ ਹੋਵੇ, ਬਸ ਕਿਸੇ ਦੀ ਲਾਈਫ ਦਾ ਦੁੱਖ ਜਾਣ ਕੇ ਮੈਨੂੰ ਬਹੁਤ ਦੁੱਖ ਹੁੰਦਾ।
ਕਿਸੇ ਦੀ ਲਾਈਫ ਦਾ ਦੁੱਖ ਜਾਣ ਕੇ ਨਾ ਦੂਸਰਾ ਬੰਦਾ ਤਾਂ ਹੀ ਦੁਖੀ ਹੁੰਦਾ ਜਦੋਂ ਬੰਦੇ ਦੀ ਆਪ ਦੀ ਲਾਈਫ 'ਚ ਇੱਦਾਂ ਦਾ ਕੁਝ ਹੋਇਆ ਹੋਵੇ ਨਾ, ਤਾਂ ਹੀ ਦੁੱਖ ਲੱਗਦਾ ਹੈ। ਮਨੀ ਜੀ, ਕੀ ਗੱਲ, ਤੁਹਾਡੀ ਲਾਈਫ 'ਚ ਵੀ ਕੁਝ ਇੱਦਾਂ ਦਾ ਹੋਇਆ? ਮਨੀ ਜੀ, ਮੈਂ ਨਾ ਤੁਹਾਨੂੰ ਫੋਰਸ ਨਹੀਂ ਕਰਨਾ ਚਾਹੁੰਦੀ। ਜੇ ਤਾਂ ਤੁਸੀਂ ਆਪਣਾ ਦੁੱਖ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ, ਜੇ ਨਹੀਂ ਕਰ ਸਕਦੇ ਕੋਈ ਇਸ਼ੂ ਨਹੀਂ।
ਨਹੀਂ, ਜੇ ਗੱਲ ਹੁਣ ਖੁੱਲ੍ਹੀ ਹੈ ਤੇ ਮੈਂ ਦੱਸ ਹੀ ਦਿੰਦਾ। ਇੱਕ ਕੁੜੀ ਸੀ ਜਿਹਨੂੰ ਮੈਂ ਪਿਆਰ ਕਰਦਾ ਸੀ। ਮੇਰਾ 7-8 ਸਾਲ ਦਾ ਰਿਲੇਸ਼ਨ ਸੀ ਤੇ ਮੈਂ ਘਰਦਿਆਂ ਨਾਲ ਜਿੱਦ ਕਰ ਬੈਠਾ ਕਿ ਮੈਂ ਇਸੇ ਕੁੜੀ ਨਾਲ ਵਿਆਹ ਕਰਾਉਣਾ। ਸਾਡੀ ਮੈਰਿਜ ਵੀ ਹੋ ਗਈ ਤੇ ਉਹ ਸੋਹਣਾ ਰਹੀ ਵੀ ਗਈ, ਪਰ ਉਹਦਾ ਇੱਕ ਸੁਪਨਾ ਸੀ ਬਾਹਰ ਜਾਣ ਦਾ। ਤੇ ਫਿਰ ਅਜਿਹੇ ਰਿਲੇਸ਼ਨਸ਼ਿਪ ਦਾ ਫਾਇਦਾ ਕੀ ਜੇ ਮੈਂ ਉਹਦਾ ਸੁਪਨਾ ਹੀ ਨਹੀਂ ਪੂਰਾ ਕਰ ਸਕਿਆ? ਤੇ ਮੈਂ ਘਰ ਗਹਿਣੇ ਰੱਖ ਕੇ, ਇੱਧਰੋਂ ਉੱਧਰੋਂ ਪੈਸੇ ਫੜ ਕੇ 20-22 ਲੱਖ ਰੁਪਏ ਲਾ ਕੇ ਉਹਨੂੰ ਬਾਹਰ ਭੇਜਿਆ ਤੇ ਬਾਹਰ ਜਾ ਕੇ ਉਹਨੇ ਮੈਨੂੰ ਬਲੌਕ ਕਰਤਾ।
ਅਰੇਂਜ ਮੈਰਿਜ ਦੀਆਂ ਨਾ ਮੈਂ ਗੱਲਾਂ ਬਹੁਤ ਸੁਣੀਆਂ ਹੋਈਆਂ ਕਿ ਕੁੜੀਆਂ ਬਾਹਰ ਜਾ ਕੇ ਨਾ ਮੁੱਕਰ ਜਾਂਦੀਆਂ, ਪਰ ਲਵ ਮੈਰਿਜ 7-8 ਸਾਲ ਦਾ ਰਿਲੇਸ਼ਨ ਹੋਵੇ ਤੇ ਕੁੜੀ ਮੁੱਕਰ ਜਾਵੇ, ਇਹ ਤਾਂ ਗੱਲ ਮੈਂ ਪਹਿਲੀ ਵਾਰ ਸੁਣੀ ਹੈ ਮਨੀ ਜੀ।
ਕਿਰਨ ਜੀ, ਦੁਨੀਆ ਪਰੇ ਤੋਂ ਪਰੇ ਬੈਠੀ ਹੈ। ਬਸ ਇੱਕ ਗੱਲ ਮੇਰੀ ਨੋਟ ਕਰ ਲਓ, ਜਿਹਦੇ ਤੇ ਆਪਾਂ ਨੂੰ ਆਪਣੇ ਤੋਂ ਵੱਧ ਭਰੋਸਾ ਹੁੰਦਾ ਨਾ, ਉਹੀ ਆਪਣਾ ਭਰੋਸਾ ਤੋੜਦਾ।
ਨਹੀਂ ਮਨੀ ਜੀ, ਇੱਥੇ ਨਾ ਤੁਸੀਂ ਗਲਤ ਹੋ। ਹਰੇਕ ਬੰਦਾ ਨਾ ਇੱਕੋ ਜਿਹਾ ਨਹੀਂ ਹੁੰਦਾ। ਜੇ ਮੈਂ ਸਹੁਰਿਆਂ ਵੱਲੋਂ ਟੁੱਟ ਕੇ ਆਈ ਸੀ ਨਾ, ਮੈਨੂੰ ਮੇਰੇ ਪੇਕਿਆਂ ਨੇ ਸਾਂਭਿਆ ਤੇ ਮੈਨੂੰ ਫੀਲ ਵੀ ਨਹੀਂ ਹੋਣ ਦਿੱਤਾ।
ਕਿਰਨ ਜੀ, ਸੱਚ ਦੱਸਾਂ, ਮੈਂ ਵੀ ਮਰਨ ਕੰਢੇ ਆ ਗਿਆ ਸੀ, ਪਰ ਜਿਵੇਂ ਤੁਹਾਡੇ ਭਰਾਵਾਂ ਨੇ ਤੁਹਾਡਾ ਸਾਥ ਦਿੱਤਾ, ਉਵੇਂ ਮੇਰੀ ਮਾਂ ਤੇ ਮੇਰੀ ਭੈਣ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੀ ਫੈਮਿਲੀ 'ਚ ਮੇਰੀ ਮੰਮੀ ਤੇ ਇੱਕ ਛੋਟੀ ਭੈਣ ਆ, ਉਹਦਾ ਵਿਆਹ ਹੋਣ ਵਾਲਾ।
ਵੈਸੇ ਕਿਰਨ ਜੀ, ਬਾਹਰੋਂ ਤਾਂ ਸਾਰੇ ਖੁਸ਼ ਲੱਗਦੇ ਨੇ, ਪਰ ਜੇ ਉਹਦੇ ਨਾਲ ਚਾਰ ਗੱਲਾਂ ਬਹਿ ਕੇ ਕਰੀਏ ਫਿਰ ਪਤਾ ਲੱਗਦਾ ਅਗਲਾ ਅੰਦਰੋਂ ਕਿੰਨਾ ਦੁਖੀ ਹੈ।
ਮਨੀ ਜੀ, ਬਾਹਰੋਂ ਤਾਂ ਸਾਰੇ ਜੱਜ ਕਰ ਲੈਂਦੇ ਨੇ, ਪਰ ਜਿਹੜੇ ਇਨਸਾਨ ਤੇ ਬੀਤਦੀ ਹੈ ਨਾ, ਪਤਾ ਉਹਨੂੰ ਹੀ ਹੁੰਦਾ।
ਸਲੂਟ ਆ ਤੁਹਾਡੇ ਭਰਾਵਾਂ ਨੂੰ ਕਿ ਤੁਹਾਡੇ ਇੱਦਾਂ ਗਲਤ ਸਟੈਪ ਚੱਕਣ ਤੋਂ ਬਾਅਦ ਵੀ ਉਹਨਾਂ ਨੇ ਤੁਹਾਡਾ ਸਾਥ ਨਹੀਂ ਛੱਡਿਆ।
ਸਲੂਟ ਨਾ ਤੁਹਾਡੇ ਮੰਮੀ ਨੂੰ ਵੀ ਹੈ ਤੇ ਭੈਣ ਨੂੰ ਵੀ ਹੈ, ਜਿਨ੍ਹਾਂ ਨੇ ਇੰਨੇ ਔਖੇ ਟਾਈਮ 'ਚ ਤੁਹਾਨੂੰ ਬਾਹਰ ਕੱਢਿਆ।
ਨਹੀਂ, ਸਲੂਟ ਇੱਕ ਪਰਸਨ ਹੋਰ ਦਾ ਹੈਗਾ, ਪਰ ਉਹ ਮੈਂ ਤੁਹਾਨੂੰ ਟਾਈਮ ਆਉਣ 'ਤੇ ਦੱਸੂੰਗਾ। ਕਿਰਨ ਜੀ, ਇੱਕ ਬਹੁਤ ਜ਼ਰੂਰੀ ਗੱਲ ਆ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਪੁੱਛਣਾ ਤੁਹਾਨੂੰ?
ਹਾਂਜੀ ਹਾਂਜੀ, ਦੱਸੋ।
ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਬੱਗੇ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਨੀ ਮੇਰਾ ਮਾਰਦਾ ਉਬਾਲੇ ਖੂਨ ਅੰਗ ਅੰਗ ਚੋ ਹੋ।
ਮੇਰੀ ਅਕਲ ਤੇ ਤਾਂ ਪਰਦਾ ਹੀ ਪੈ ਗਿਆ ਸੀ। ਇਹਦੇ ਨਾਲ ਤਾਂ ਕਿਰਨ ਹੀ ਚੰਗੀ ਸੀ, ਜਿਹਨੇ ਤਾਂ ਕੁੜੀਆਂ ਤੇ ਜੰਮ ਕੇ ਦੇਤੀਆਂ। ਇਹਨੇ ਤਾਂ ਕੁਝ ਹੋਣਾ ਹੀ ਨਹੀਂ। ਮੈਂ ਇਹਨੂੰ ਇਹੀ ਕਹਿੰਦੀ ਆ ਵੀ ਤੂੰ ਆਪਰੇਸ਼ਨ ਕਰਾ, ਜੇ ਬੱਚਾ ਹੋ ਜਾਊਗਾ ਤਾਂ ਵੀ ਠੀਕ ਆ, ਨਹੀਂ ਹੋਊਗਾ ਤੈਨੂੰ ਕਹੂੰਗੀ ਚੱਕ ਆਪਣਾ ਬੋਰੀਆ ਬਿਸਤਰਾ ਤੇ ਚੱਲ ਇੱਥੋਂ। ਇਹ ਰੁਪਾਲੀ, ਚੱਲ। ਇਹ ਕਿੱਥੇ ਗਈ? ਇਹ ਕਿੱਥੇ ਗਈ? ਵਾਸ਼ਰੂਮ 'ਚ ਹੋਣੀ ਆ। ਰੁਪਾਲੀ, ਵਾਸ਼ਰੂਮ ਵੀ ਖੁੱਲਾ ਪਿਆ। ਕਮਰੇ 'ਚ ਵੀ ਨਹੀਂ ਹੈਗੀ, ਵਾਸ਼ਰੂਮ 'ਚ ਵੀ ਨਹੀਂ ਹੈਗੀ। ਇਹ ਕਿੱਥੇ ਚੱਲ ਗਈ? ਉਹ ਸਵਰਨਿਆ, ਖਾਈ ਜਾ ਪਰੌਂਠੇ ਅੰਦਰ। ਰੁਪਾਲੀ ਪਤਾ ਨਹੀਂ ਕਿੱਥੇ ਚੱਲ ਗਈ, ਲੱਭ ਜਾ ਕੇ ਉਹਨੂੰ।
ਉਹ ਕੀ ਹੋ ਗਿਆ ਮੰਮੀ? ਸਵੇਰੇ ਸਵੇਰੇ ਉੱਚੀ ਉੱਚੀ ਬਾਜਾਂ ਮਾਰੀ ਜਾਂਦੇ ਹੋ, ਰੋਟੀ ਵੀ ਨਹੀਂ ਖਾਣ ਦਿੰਦੇ। ਦੱਸੋ ਕੀ ਹੋ ਗਿਆ?
ਉਹ ਤੇਰੀ ਘਰ ਵਾਲੀ ਰੁਪਾਲੀ ਨਾ ਕਮਰੇ 'ਚ ਹੈ, ਨਾ ਵਾਸ਼ਰੂਮ 'ਚ ਹੈ, ਤੇ ਨਾ ਪਿੱਛੇ ਰਸੋਈ 'ਚ ਹੈ, ਤੇ ਨਾ ਬਾਹਰ ਹੈ। ਉਹ ਗਈ ਤੇ ਗਈ ਕਿੱਥੇ?
ਉਹ ਮੰਮੀ, ਮੰਦਰ ਜਾਂ ਗੁਰਦੁਆਰੇ ਮੱਥਾ ਟੇਕਣ ਗਈ ਹੋਣੀ ਹੈ। ਕੋਈ ਗੱਲ ਨਹੀਂ, ਮੈਂ ਫੋਨ ਲਾ ਕੇ ਦੇਖ ਲੈਣਾ, ਐਵੇਂ ਟੈਨਸ਼ਨ ਲੈ ਜਾਂਦੇ ਹੋ ਤੁਸੀਂ।
ਮੰਮੀ, ਉਹਦਾ ਤਾਂ ਨੰਬਰ ਹੀ ਸਵਿਚ ਆਫ ਆਈ ਜਾਂਦਾ। ਮੰਮੀ, ਕਿਤੇ ਤੁਹਾਡੀਆਂ ਗੱਲਾਂ ਦਾ ਗੁੱਸਾ ਕਰਕੇ ਚਲੀ ਚੁਲੀ ਤਾਂ ਨਹੀਂ ਗਈ?
ਉਹ ਵਧੀਆ ਸਿਆਪਾ ਆਪ ਹੀ ਚੱਲ ਗਿਆ। ਇਹ ਤਾਂ ਮੈਂ ਤਾਂ ਕਹਿੰਨੀ ਆਵੇ ਹੀ ਨਾ ਮੁੜ ਕੇ।
ਮੰਮੀ, ਹੁਣ ਏਦਾਂ ਨਾ ਕਹੋ, ਜੇ ਰੁਪਾਲੀ ਵੀ ਚਲੀ ਗਈ ਮੈਂ ਦੱਸ ਕੀ ਕਰੂੰਗਾ?
ਉਹ ਕਰਨਾ ਕੀ ਹੈ, ਇਹਨਾਂ ਬਾਂਦਰੀਆਂ ਤੋਂ ਤੇਰਾ ਖਹਿੜਾ ਛੁੱਟਿਆ, ਪਹਿਲੀ ਤੋਂ ਵੀ ਤੇ ਦੂਜੀ ਤੋਂ ਵੀ।
ਨਾ ਕੀ ਗੱਲ ਮੰਮੀ, ਮੇਰੀ ਜ਼ਿੰਦਗੀ ਕੋਈ ਜਲੂਸ ਹੈ? ਨਾ ਮੈਂ ਇੱਧਰ ਦਾ ਨਾ ਮੈਂ ਉੱਧਰ ਦਾ, ਮੈਨੂੰ ਤਾਂ ਸਰਕਸ ਵਾਲਾ ਜੋਕਰ ਬਣਾ ਰੱਖਿਆ, ਹਰ ਕੋਈ ਖੇਡ ਕੇ ਚਲਾ ਜਾਂਦਾ ਮੇਰੇ ਨਾਲ।
ਤੂੰ ਪ੍ਰੀਤ ਦੇ ਘਰੇ ਜਾ ਤੇ ਉਹਨੂੰ ਕਹਿ ਸਾਨੂੰ ਕੋਈ ਰੁਪਾਲੀ ਰਪੂਲੀ ਨਹੀਂ ਚਾਹੀਦੀ, ਤੇ ਜਿਹੜੀ ਅਸੀਂ ਦੁਕਾਨ ਦਿੱਤੀ ਹੈ ਨਾ ਉਹ ਸਾਨੂੰ ਵਾਪਸ ਕਰੇ।
ਮੰਮੀ, ਮੈਨੂੰ ਪਤਾ ਸੀ ਰੁਪਾਲੀ ਨੇ ਅੱਜ ਜਾਂ ਕੱਲ ਆਪਾਂ ਨੂੰ ਛੱਡ ਕੇ ਚਲੀ ਜਾਣਾ। ਹੁਣ ਮੈਂ ਨਾ ਕੋਈ ਉਹ ਤੋਂ ਦੁਕਾਨ ਵਾਪਸ ਲੈਣੀ ਹੈ ਅਤੇ ਜਾਂ ਕੋਈ ਰੁਪਈਏ ਦਿੱਤੇ ਆ ਜਿਹੜੇ ਲੋਨ ਵਗੈਰਾ ਕਰਵਾ ਕੇ, ਨਾ ਹੀ ਮੈਂ ਉਹ ਵਾਪਸ ਲੈਣੇ ਆ।
ਉਹ ਜੇ ਤੈਨੂੰ ਪਤਾ ਸੀ ਵੀ ਉਹਨੇ ਆਪਾਂ ਨੂੰ ਛੱਡ ਕੇ ਚਲੇ ਹੀ ਜਾਣਾ ਹੈ, ਤੇ ਤੂੰ ਉਹ ਤੋਂ ਦੁਕਾਨ ਦੇ ਪੇਪਰ ਤਾਂ ਵਾਪਸ ਲੈ ਲੈਂਦਾ। ਤੂੰ ਜ਼ਿਆਦਾ ਰੀਸ ਦਾ ਬਣਿਆ ਹੋਇਆ।
ਮੰਮੀ, ਉਹ ਕਹਿੰਦੇ ਆ ਨਾ ਮਾਪੇ ਨੇ ਕੀਤੀਆਂ ਬੱਚਿਆਂ ਅੱਗੇ ਆਉਂਦੀਆਂ ਨੇ, ਮੇਰੇ ਨਾਲ ਉਹੀ ਹੋਇਆ, ਨਾ ਮੈਂ ਪਹਿਲੀ ਦਾ ਰਿਹਾ ਨਾ ਮੈਂ ਦੂਜੀ ਦਾ। ਮਾਤਾ, ਮੈਨੂੰ ਨਾ ਲੱਗ ਹੀ ਰਿਹਾ ਸੀ ਕਾਫੀ ਟਾਈਮ ਤੋਂ ਕਿ ਪ੍ਰੀਤ ਤੇ ਨਾ ਰੁਪਾਲੀ ਦੇ ਦਿਮਾਗ 'ਚ ਕੁਝ ਚੱਲ ਰਿਹਾ। ਵੈਸੇ ਉਹ ਮੈਨੂੰ ਲੱਗਦਾ ਸਹੀ ਉਹ ਕਰ ਰਹੀਆਂ ਸੀ, ਉਹ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ। ਨਾ ਤੁਸੀਂ ਦੇਖਿਆ ਨਹੀਂ, ਹਰ ਇੱਕ ਗੱਲ ਦੇ ਵਿੱਚ ਉਹ ਕਿਰਨ ਤੇ ਕਿਰਨ ਦੀਆਂ ਕੁੜੀਆਂ ਦਾ ਬਹੁਤ ਹੇਜ ਕਰਦੀਆਂ ਸੀ, ਤੁਹਾਨੂੰ ਕਦੇ ਸ਼ੱਕ ਨਹੀਂ ਪਿਆ? ਮੰਮੀ, ਉਹ ਤਾਂ ਨਾ ਮੇਰਾ ਕੁੱਤੇ ਵਾਲਾ ਹਾਲ ਕਰ ਗਈਆਂ, ਨਾ ਘਰ ਦਾ ਨਾ ਘਾਟ ਦਾ।
ਉਹ ਹਾਲ ਤਾਂ ਮੇਰਾ ਵੀ ਤੇਰੇ ਵਾਲਾ ਹੀ ਹੋਇਆ, ਨਾ ਮੇਰੇ ਕੋਲ ਪਹਿਲੇ ਪੋਤਾ ਰਿਹਾ ਤੇ ਨਾ ਮੈਨੂੰ ਦੂਜੇ ਦੀ ਆਸ।
ਮਾਤਾ, ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ, ਮੈਂ ਕਹਿਣਾ ਮਨਪ੍ਰੀਤ ਨੂੰ ਲਗਾ ਲਓ ਫੋਨ ਤੇ ਬੁਲਾ ਲਓ ਘਰ। ਤੇ ਨਾਲੇ ਮੇਰਾ ਤਾਂ ਹੁਣ ਨਾ ਇਸ ਘਰ ਦੇ ਵਿੱਚ ਰਹਿਣ ਨੂੰ ਬਿਲਕੁਲ ਵੀ ਮਨ ਨਹੀਂ ਕਰ ਰਿਹਾ, ਕਿਉਂਕਿ ਮੇਰਾ ਆਪਣਾ ਕੋਈ ਇੱਥੇ ਰਹੀ ਨਹੀਂ।
ਲੈ ਤੂੰ ਏਦਾਂ ਦੀਆਂ ਗੱਲਾਂ ਕਦੇ ਕਰਦਾ? ਮੈਂ ਤੇਰੀ ਹੈ ਨਹੀਂ ਆਪਣੀ ਮਾਂ? ਕੋਈ ਨਾ, ਰੁਪਾਲੀ ਗਈ ਹੋਊਗੀ, ਆਜੂਗੀ ਸ਼ਾਮ ਤੱਕ।
ਅੱਗੇ ਨਾ ਉਹ ਕਿਤੇ ਵੀ ਜਾਂਦੀ ਸੀ ਮੈਨੂੰ WhatsApp message ਜ਼ਰੂਰ ਕਰਕੇ ਜਾਂਦੀ ਸੀ, ਪਰ ਅੱਜ ਦਾ ਜਦੋਂ ਫੋਨ ਲਾ ਕੇ ਦੇਖਿਆ ਨੰਬਰ ਹੀ ਸਵਿਚ ਆਫ ਹੈ। ਮੈਂ ਤਾਂ ਲੱਗਦਾ ਜਿਹੜਾ ਕੰਮ ਉਹਨੇ ਕਰਨਾ ਸੀ ਨਾ ਉਹ ਕਰਕੇ ਚਲੀ ਗਈ।
ਇਹਦਾ ਮਤਲਬ ਤਾਂ ਇਹ ਹੋਇਆ ਵੀ ਤੂੰ ਹੁਣ ਇਹ ਸਾਰੀ ਗੱਲ ਮੇਰੇ ਤੇ ਸੁੱਟਦਾ ਪਿਆ ਵੀ ਮੈਂ ਤੇਰੀ ਜ਼ਿੰਦਗੀ ਖਰਾਬ ਕਰਤੀ।
ਮਾਤਾ, ਜ਼ਿੰਦਗੀ ਖਰਾਬ ਨਹੀਂ, ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਤੀ। ਹੁਣ ਤਾਂ ਮੇਰਾ ਜ਼ਿੰਦਗੀ ਦੇ ਵਿੱਚ ਜਿਉਣ ਦਾ ਕੋਈ ਮਕਸਦ ਹੀ ਨਹੀਂ ਰਿਹਾ। ਮਾਤਾ, ਹੁਣ ਨਾ ਤੁਹਾਡੇ ਮੂੰਹੋਂ ਇੱਕੋ ਹੀ ਗੱਲ ਨਿਕਲਣੀ ਹੈ ਕਿ ਤੀਜਾ ਵਿਆਹ ਕਰਵਾ ਲਾ। ਮੈਨੂੰ ਇਹ ਦੱਸੋ ਵੀ ਇਹ ਆਂਢ ਗੁਆਂਢ ਰਿਸ਼ਤੇਦਾਰ ਹੀ ਤੀਜਾ ਵਿਆਹ ਕਰਵਾਉਣ ਦੇ ਦੇਣਗੇ? ਤੇ ਨਾਲੇ ਜਿਹੜੀਆਂ ਪਹਿਲਾਂ ਦੋ ਦੀ ਕਦਰ ਨਹੀਂ ਇਹ ਘਰ ਨੇ ਪਾਈ, ਉਹ ਤੀਜੀ ਦੀ ਕੀ ਪਾ ਦੂਗਾ? ਮਾਵਾਂ ਨਾ ਪੁੱਤਾਂ ਦੀ ਸੁੱਖ ਮੰਗਦੀਆਂ ਨੇ ਕਿ ਸਾਡਾ ਪੁੱਤ ਵਧੀਆ ਚੰਗੇ ਰਾਹ ਤੇ ਚੱਲੇ, ਪਰ ਤੁਸੀਂ ਤਾਂ ਆਪਣਾ ਪੁੱਤ ਵਰਤ ਕੇ ਪੁੱਤ ਹੀ ਖੁੰਝੇ ਲਾਤਾ।
ਨਾ ਹੁਣ ਦੱਸੋ, ਮੈਂ ਕੀ ਨੌਕਰੀ ਕਰਾਂ ਤੇ ਕੀ ਪੈਸੇ ਕਮਾਵਾਂ, ਕਿਹਦੇ ਲਈ ਕਮਾਵਾਂ? ਮੇਰਾ ਤਾਂ ਆਪਣਾ ਇੱਥੇ ਕੁਝ ਰਹੀ ਨਹੀਂ, ਮੈਂ ਤਾਂ ਇਕੱਲੇ ਦਾ ਇਕੱਲੇ ਹੀ ਰਹਿ ਗਿਆ।
ਇੱਥੇ ਖੜਾ ਨਾ ਤੂੰ ਮਾਂ ਨਾਲ ਹੀ ਜ਼ਬਾਨ ਲੜਾ ਸਕਦਾ, ਜੇ ਹੁਣ ਜ਼ਬਾਨ ਲੜਾਈ ਨਾ ਤੇ ਇੱਕ ਤੇਰੇ ਕੰਨ ਤੇ ਸੁੱਟਾਂਗੀ।
ਮਾਤਾ, ਤੂੰ ਇੰਨਾ ਕੁਝ ਹੋਣ ਤੋਂ ਬਾਅਦ ਵੀ ਨਾ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਉਹ ਤੂੰ ਬਾਲੀ ਬਕਵਾਸ ਕਰਦਾ।
ਮੰਮੀ, ਤੁਹਾਨੂੰ ਕੁਝ ਦਿਨ ਪਹਿਲਾਂ ਕਿਹਾ ਸੀ ਨਾ ਮੈਂ, ਜਦੋਂ ਮੈਂ ਵੀ ਤੁਹਾਡੇ ਕੰਮ ਦਾ ਨਾ ਨਾ ਰਿਹਾ, ਤੁਸੀਂ ਮੈਨੂੰ ਵੀ ਘਰੋਂ ਕੱਢ ਦੋਗੇ।
ਮੈਂ ਤਾਂ ਕਿਸੇ ਨੂੰ ਕਹਿ ਹੀ ਨਹੀਂ ਰਹੀ ਵੀ ਤੂੰ ਘਰੋਂ ਜਾਓ। ਸਭ ਦੀ ਆਪਣੀ ਮਰਜ਼ੀ ਆ, ਆਪਣੀ ਮਰਜ਼ੀ ਨਾਲ ਜਾਈ ਜਾ ਰਹੇ। ਇਹ ਤੇਰੀ ਮਰਜ਼ੀ ਆ, ਤੂੰ ਵੀ ਜਾ ਸਕਦਾ।